ਤੁਹਾਡੇ ਸਾਹਮਣੇ ਕਿਵੇਂ ਗਾਲਾਂ ਕੱਢਦਾ। ਉਹਦੀ ਤਾਂ ਬੰਦੇ ਦੀ ਜ਼ਬਾਨ ਵੱਢਣ ਵਾਲੀ ਹੈ ਕਾਨੂੰਨ ਮੁਤਾਬਕ, ਸਿੰਘਾਂ ਦੇ ਗੁਰਮਤੇ ਮੁਤਾਬਕ। ਜਿਹੜਾ ਇਹੋ ਜਿਹੇ ਕੰਮ ਕਰਦਾ, ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ। ਉਹਦੇ ਘਰ ਵਾਲੇ ਵੀ ਕਹਿੰਦੇ ਵੀ ਐਂ ਕਹਿੰਦੇ ਹੰਕਾਰੀ ਫਿਰਦੀ ਆ ਵੀ 4 ਕਿੱਲੇ ਵੇਚ ਕੇ ਲਾਹ ਦਿਆਂਗੇ। ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਮੈਂ ਸਾਰੇ ਪਿੰਡ ਵਾਲਿਆਂ ਨੂੰ ਕਹਿਣਾ ਵੀ ਉਹਦਾ ਬਾਈਕਾਟ ਕਰੋ।
ਜਨਾਨੀ ਨੂੰ ਵੀ ਬੁਲਾਓ, ਅਸੀਂ ਦੇਖ
ਨਹੀਂ, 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 ਬਾਬਾ ਜੀ, ਉਹਨਾਂ ਦਾ ਬਾਈਕਾਟ ਕਰਨ, ਓਨਾ ਚਿਰ ਬਾਈਕਾਟ ਕਰਨ ਜਿੰਨਾ ਚਿਰ ਗੋਡੇ ਰੁੜ ਕੇ ਇੱਥੇ ਦਰਬਾਰ 'ਚ ਨਾ ਆ ਕੇ ਮਾਫੀ ਮੰਗੇ, ਲੰਬੇ ਪੈ ਮੰਗਣ। ਕਿਉਂ ਬਾਬਾ ਜੀ?
ਬਿਲਕੁਲ, ਬਿਲਕੁਲ।
ਓਨਾ ਚਿਰ ਸਾਰਾ ਪਿੰਡ ਬਾਈਕਾਟ ਕਰੇ ਉਹਦਾ। ਜੇ ਉਹ ਤਾਂ ਕੋਈ ਗਰੀਬ ਹੁੰਦਾ, ਕੋਈ ਰਮਦਾਸੀਆ ਜਾਂ ਮਜ਼੍ਹਬੀ ਸਿੱਖ ਹੁੰਦਾ, ਤੁਸੀਂ ਉਹਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਦੇ ਕੱਢ ਦੇਣੇ ਸੀ ਚਿੱਬ। ਉਹ ਇੱਕ ਤਕੜੇ ਕਰਕੇ ਨਹੀਂ ਤੁਸੀਂ ਬੋਲਦੇ। ਤੁਹਾਡੀ ਗੈਰਤ ਮਰ ਗਈ ਪਿੰਡ ਵਾਲਿਆਂ ਦੀ।
ਕਿਸੇ ਦੇ ਪੱਲੇ ਰਹੀ ਉਹ ਨਹੀਂ ਹੈ।
ਵੀ ਉਹ ਕੋਠੀ ਵਾਲਾ ਗਾ ਵੀ ਤੁਹਾਨੂੰ ਦਬਾ ਲੂ ਜਾਂ ਉਹ ਕਰ ਦੂ। ਉਹ ਜਿਹੜਾ ਗੁਰੂ ਸਾਹਿਬ ਨੂੰ ਬੋਲ ਗਿਆ, ਤੁਸੀਂ ਉਹਦੇ ਕੀ ਲੱਗਦੇ ਹੋ ਲੋਕ? ਜਾਂ ਹੋਰ ਕੀ ਲੱਗਦਾ ਉਹ? ਇਸ ਕਰਕੇ ਸਾਰੀ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਅਨਾਊਂਸਮੈਂਟ ਕਰਕੇ ਉਸ ਘਰ ਦਾ ਬਾਈਕਾਟ ਕਰੋ, ਜਿੰਨਾ ਚਿਰ ਉਹ ਇੱਥੇ ਗੋਡੇ ਰੁੜ ਕੇ ਨਹੀਂ ਆਉਂਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਮਾਫੀ ਨਹੀਂ ਮੰਗਦਾ ਵੀ ਮੈਥੋਂ ਗਲਤ ਕਿਹਾ ਗਿਆ। ਸਾਰਾ ਪਰਿਵਾਰ ਇੱਥੇ ਗੋਡੇ ਰੁੜ ਕੇ ਆਵੇ ਤਾਂ ਉਹਦੇ ਉੱਤੇ ਪਿੰਡ ਤਾਂ ਮੇਲ ਮਿਲਾਪ ਕਰੋ, ਨਹੀਂ ਕੋਈ ਮੇਲ ਮਿਲਾਪ ਨਹੀਂ ਰੱਖਣਾ। ਜੇ ਤੁਸੀਂ ਸਿੱਖ ਹੋ, ਜੇ ਤੁਸੀਂ ਸਿੱਖ ਹੀ ਨਹੀਂ ਹੈਗੇ, ਫਿਰ ਜਿਹੜਾ ਕੁਝ ਮਰਜ਼ੀ ਕਰੀ ਜਾਓ।